ਅੱਜ hoshiarpur ਦੇ ਮਹੱਲਾ Rahimpur ਵਿਖੇ ambedkar sena ਦੇ ਜ਼ਿਲ੍ਹਾ ਪ੍ਰਧਾਨ ਜਤਿੰਦਰ ਭੋਲੂ ਦੀ ਅਗਵਾਈ 'ਚ ਨੌਜਵਾਨਾਂ ਨੇ ਰਾਸ਼ਟਰੀ ਤਿਰੰਗਾ ਝੰਡਾ ਲਹਿਰਾਇਆ ਗਿਆ। ਇਸ ਮੌਕੇ ਤੇ samvidhan divas ਦੀਆਂ ਸਮੂਹ ਦੇਸ਼ ਵਾਸੀਆਂ ਨੂੰ ਮੁਬਾਰਕਾਂ ਵੀ ਦਿੱਤੀਆਂ। ਤੁਸੀਂ ਦੇਖ ਰਹੇ ਹੋ jan punjabi news ਦੀ ਵਿਸ਼ੇਸ਼ ਰਿਪੋਰਟ।
ਮੈਂ ਮਹੱਲਾ ਨਿਵਾਸੀ Rahimpur ਵੱਲੋਂ ਸਭ ਸੰਗਤਾਂ ਨੂੰ ਇੱਥੇ ਪਹੁੰਚਣ ਤੇ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਰੇ ਸਾਥੀ ਮੇਰੀ ਇੱਕ ਹੀ ਕੋਲ ਤੇ ਹਮੇਸ਼ਾ ਇੱਥੇ ਪਹੁੰਚਦੇ ਆ, ਹਰ ਸਾਲ ਦੀ ਤਰ੍ਹਾਂ ਇੱਥੇ ਪਹੁੰਚਣ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਹਾਂ। ਸਾਥੀਓ, ਜੋ ਸਾਨੂੰ ਅੱਜ ਸਾਡੀ ਅਸਲੀ azadi doctor B R Ambedkar ji ਹੋਣੀ ਬੜੇ ਹੀ ਸੰਘਰਸ਼ ਕਰਕੇ ਸੰਵਿਧਾਨ ਲਾਗੂ ਕਰਕੇ ਸਾਨੂੰ ਬੜੀਆਂ ਮੁਸ਼ਕਲਾਂ ਨਾਲ ਇੱਥੇ ਤੱਕ ਪਹੁੰਚਾਇਆ। ਜਿਹੜਾ ਸੰਵਿਧਾਨ ਲਾਗੂ ਹੋਇਆ, ਇਹਦੇ ਵਿੱਚ ਅਸੀਂ ਸਾਰੇ ਹੀ ਆਨੰਦ ਮਾਣਦੇ ਹਾਂ। ਸਾਡੀਆਂ ਮਾਤਾਵਾਂ, ਭੈਣਾਂ, ਬਜ਼ੁਰਗ, ਅਸੀਂ ਆਪਣੀ ਮਰਜ਼ੀ ਨਾਲ ਨੌਕਰੀਆਂ ਕਰਦੇ ਹਾਂ, ਮਰਜ਼ੀ ਨਾਲ ਕੱਪੜੇ ਪਹਿਨਦੇ ਹਾਂ, ਮਰਜ਼ੀ ਨਾਲ ਖਾਂਦੇ ਹਾਂ, ਮਰਜ਼ੀ ਨਾਲ ਸੌਂਦੇ ਹਾਂ। ਸਾਨੂੰ ਇੱਦਾਂ ਦਾ ਕੋਈ ਪਹਿਲਾਂ ਅਧਿਕਾਰ ਨਹੀਂ ਸੀਗਾ। ਡਾਕਟਰ ਅੰਬੇਦਕਰ ਜੀ ਹੁਣੀ ਆਏ ਆ, ਉਹਨੀ ਸੰਘਰਸ਼ ਕਰਕੇ ਸੰਵਿਧਾਨ ਲਿਖ ਕੇ ਸਾਨੂੰ ਸਾਰਾ ਕੁਝ ਬਰਾਬਰ ਦੇ ਹੱਕ ਲੈ ਕੇ ਦਿੱਤੇ ਆ। ਉਹਨਾਂ ਨੂੰ ਅਸੀਂ ਕਦੇ ਵੀ ਭੁਲਾ ਨਹੀਂ ਸਕਦੇ। ਉਹਨਾਂ ਦੇ ਪੂਰਨਿਆਂ ਤੇ ਸਾਨੂੰ ਹਮੇਸ਼ਾ ਚੱਲਦੇ ਰਹਿਣਾ ਚਾਹੀਦਾ ਆ। ਜ਼ਿਆਦਾ ਨਾ ਕਹਿੰਦਾ, jai bhim, ਜੈ ਭਾਰਤ। ਇੱਕ ਵਾਰ ਫਿਰ ਸਭ ਸਾਥੀਆਂ ਦਾ ਮੈਂ ਇੱਥੇ ਪਹੁੰਚਣ ਤੇ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਸਾਡੇ ਸਾਰੇ ਹੀ ਸਾਥੀ ਸਤਿਕਾਰਯੋਗ ਆ, ਉਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਹਾਂ। ਵਿਸ਼ੇਸ਼ ਤੌਰ ਤੇ ਸਮੂਹ ਮਹੱਲਾ ਨਿਵਾਸੀ Rahimpur ਦਾ ਮੈਂ ਧੰਨਵਾਦ ਕਰਦਾ ਹਾਂ। Thank you ਜੀ।
ਬਾਬਾ ਸਾਹਿਬ ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਬਾਬਾ ਸਾਹਿਬ ਤੁਹਾਡੀ ਸੋਚ ਤੇ। jai bhim, jai bhim,
ਜੈ ਭਾਰਤ, ਜੈ ਭਾਰਤ, jai bhim, ਜੈ ਭਾਰਤ। ਅੱਜ ਦਾ ਗਣਤੰਤਰ ਦਾ ਦਿਵਸ, 76ਵੇਂ ਗਣਤੰਤਰ ਦਿਵਸ ਤੇ ਸਾਰਿਆਂ ਨੂੰ ਮੈਂ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਜੇ ਗਣਤੰਤਰ ਦਾ ਦਿਵਸ, ਇਸ ਦਿਨ ਸਾਡਾ ਸੰਵਿਧਾਨ ਲਾਗੂ ਹੋਇਆ ਤਾਂ ਸੰਵਿਧਾਨ ਕੀ ਚੀਜ਼ ਹੈ? ਬਾਬਾ ਸਾਹਿਬ ਸਾਨੂੰ ਇੱਕ ਜਾਦੂ ਦੀ ਪੋਟਲੀ ਸਾਨੂੰ ਦੇ ਕੇ ਗਏ ਆ, ਜਿਸ ਦੇ ਵਿੱਚ ਸਾਰਿਆਂ ਦਾ, ਆਪਾਂ ਕੋਈ ਵੀ ਪੇਜ ਖੋਲਾਂਗੇ, ਉਹਦੇ ਵਿੱਚੋਂ ਇੱਕ ਇੱਕ ਪੇਜ ਤੇ ਅਲੱਗ-ਅਲੱਗ ਮੀਨਿੰਗ ਦੇ ਅਲੱਗ-ਅਲੱਗ ਅਰਥ ਮਿਲਦੇ ਆ। ਸਾਰਿਆਂ ਨੂੰ ਬਰਾਬਰ ਦੇ ਹੱਕ ਦਿੱਤੇ ਜਾਂਦੇ ਆ। ਉਹਨਾਂ ਦੇ ਹਰ ਇੱਕ ਸ਼ਬਦ ਦਾ ਕੋਈ ਮੀਨਿੰਗ ਹੈ। ਅਗਰ ਅਸੀਂ ਇਸ ਸਾਨੂੰ ਇੱਕ ਪਲੇਟਫਾਰਮ ਦੇ ਕੇ ਗਏ ਸੀ, ਜਿਸ ਪਲੇਟਫਾਰਮ ਤੇ ਅਸੀਂ ਸਾਨੂੰ ਪਹੁੰਚਣ ਤਾਂ ਨਹੀਂ, ਸਾਨੂੰ ਘੱਟੋ ਘੱਟ ਇੱਕ ਵਾਰ ਖੜੇ ਹੋਣ ਦਾ ਤਾਂ ਸਿੱਖੋ। ਅਸੀਂ ਸਾਰੀ ਸੰਗਤ ਨੂੰ ਮੈਂ ਇਹੋ ਹੀ ਕਹਿੰਦਾ ਆ ਕਿ ਇੱਕ ਵਾਰੀ ਉੱਥੇ ਤੱਕ ਖੜੇ ਤਾਂ ਹੋਣਾ ਸਿੱਖ ਲਓ, ਬਾਕੀ ਤਾਂ ਬਾਅਦ ਦੀਆਂ ਗੱਲਾਂ ਆ।
मंदिर नहीं स्कूल चाहिए, धर्म नहीं अधिकार चाहिए, मनुस्मृति नहीं संविधान चाहिए। ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਸਾਨੂੰ ਐਡਾ ਵੱਡਾ ਸੰਵਿਧਾਨ ਲਿਖ ਕੇ ਦੇ ਕੇ ਗਏ ਆ। ਉਹ ਵੋਟ ਦਾ ਅਧਿਕਾਰ ਵੀ ਦੇ ਕੇ ਗਏ ਆ ਕਿ ਸਹੀ ਵਰਤੋ, ਵੋਟ ਦੀ ਕਰਨੀ ਚਾਹੀਦੀ ਆ ਸਾਨੂੰ, ਤਦੇ ਸਾਡਾ ਰਾਜ ਆਊਗਾ, ਤਦੇ ਸੰਵਿਧਾਨ ਦੇ ਨਾਲ ਅਸੀਂ ਆਪਣੇ ਹੱਕ ਲੈ ਸਕਾਂਗੇ ਸਾਰੇ। ਜੇ
ਬਹੁਤ ਹੀ ਸਤਿਕਾਰਯੋਗ ਮੁਹੱਲਾ Rahimpur ਵਿੱਚ ਇਕੱਤਰ ਹੋਏ ਸਾਥੀ, ਭੈਣੋ, ਭਰਾਵੋ ਤੇ ਖਾਸ ਕਰ ਨੌਜਵਾਨ ਬੱਚਿਓ, ਅੱਜ ਅਸੀਂ ਗਣਤੰਤਰ ਦਿਵਸ, samvidhan divas ਮਨਾਉਣ ਲਈ ਇੱਥੇ ਇਕੱਤਰ ਹੋਏ ਹਾਂ। ਇਸ ਖੁਸ਼ੀ ਦੇ ਮੌਕੇ ਤੇ ਮੈਂ ਆਪ ਸਭ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਹਾਂ। ਜਦ 1947 ਨੂੰ ਹਿੰਦੁਸਤਾਨ ਦੀ ਵੰਡ ਹੋ ਕੇ ਪਾਕਿਸਤਾਨ ਤੇ ਭਾਰਤ ਬਣੇ, ਉਸ ਵੇਲੇ ਉਹਨੂੰ ਚਲਾਉਣ ਦੇ ਲਈ ਸੰਵਿਧਾਨ ਦੀ ਲੋੜ ਸੀ। ਸਾਥੀਓ, ਇਸ ਸੰਵਿਧਾਨ ਲਿਖਣ ਦੇ ਲਈ ਇਹਨਾਂ ਕੋਲ ਕੋਈ ਕਾਬਲ ਵਿਅਕਤੀ ਨਹੀਂ ਸਨ। ਇਹਨਾਂ ਨੇ ਅਮਰੀਕਾ ਨੂੰ ਲਿਖਿਆ, ਉਹਨਾਂ ਨੂੰ ਕਿਹਾ ਸਾਡਾ ਕੋਈ ਸੰਵਿਧਾਨ ਲਿਖੇ। ਕੋਲੰਬੀਆ ਯੂਨੀਵਰਸਿਟੀ ਨੇ ਕਿਹਾ ਕਿ ਤੁਹਾਡੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਬੜੇ ਯੋਗ, ਸਿੰਬਲ ਆਫ ਨੌਲੇਜ ਰੱਖਦੇ ਹਨ, ਉਹਨਾਂ ਨੂੰ ਮੌਕਾ ਦਿਓ। ਕੁੱਲ ਮਿਲਾ ਕੇ ਉਹਨਾਂ ਨੂੰ ਸੰਵਿਧਾਨ ਲਿਖਣ ਦਾ ਮੌਕਾ ਮਿਲਿਆ, ਜਿਹੜਾ ਕਿ 2 ਸਾਲ 11 ਮਹੀਨੇ 18 ਦਿਨ ਦੇ ਵਿੱਚ ਕੰਪਲੀਟ ਕਰਕੇ ਸਬਮਿਟ ਕੀਤਾ ਗਿਆ। 26 ਜਨਵਰੀ 1950 ਨੂੰ ਸੰਵਿਧਾਨ ਜਿਹੜਾ ਲਾਗੂ ਹੋਇਆ। ਸਾਥੀਓ, ਇਸ ਖੁਸ਼ੀ ਦੇ ਮੌਕੇ ਤੇ ਮੈਂ ਆਪ ਸਭ ਨੂੰ ਦੁਬਾਰਾ ਫੇਰ ਮੁਬਾਰਕਬਾਦ ਦਿੰਦਾ ਹਾਂ। ਔਰ ਜਿਹੜੇ ਸਾਨੂੰ ਵੋਟ ਦਾ ਅਧਿਕਾਰ, ਜਾਇਦਾਦ ਖਰੀਦਣ ਦਾ ਅਧਿਕਾਰ, ਨਾਰੀ ਜਾਤੀ ਦੇ ਮੁਕਤੀਦਾਤਾ, ਮਨੁੱਖਤਾ ਦੇ ਮੁਕਤੀਦਾਤਾ ਹੋਏ ਹਨ, ਉਸ ਖੁਸ਼ੀ ਦੇ ਮੌਕੇ ਤੇ ਆਪਾਂ ਉਹਨਾਂ ਦੀਆਂ ਜਿਹੜੀਆਂ ਦਿੱਤੇ ਹੋਏ ਅਧਿਕਾਰ ਆ, ਉਹਨਾਂ ਨੂੰ ਸਹੀ ਵਰਤ ਕੇ ਆਪਣਾ ਰਾਜ ਭਾਗ ਲਿਆਓ। ਸਾਥੀਓ, ਆਪਣੇ ਰਾਜ ਭਾਗ ਦੇ ਵਿੱਚ ਹੀ ਚੰਗਿਆਈਆਂ ਹੁੰਦੀਆਂ ਹਨ, ਖੁਸ਼ੀ ਹੁੰਦੀ ਹੈ। ਬਹੁਤਾ ਕੁਝ ਨਾ ਕਹਿੰਦਾ ਹੋਇਆ ਮੈਂ ਸਭ ਨੂੰ ਦੁਬਾਰਾ ਫੇਰ ਮੁਬਾਰਕਬਾਦ ਦਿੰਦਾ ਹਾਂ।
ਡਾਕਟਰ ਅੰਬੇਦਕਰ ਜੀ ਹੁਣੀ ਉਹਨਾਂ ਨੂੰ ਮੰਨ ਲਓ ਬਾਕੀ ਮੰਨ ਲਓ ਪੂਰੇ ਇੰਡੀਆ ਵਿੱਚ, ਪੂਰੇ ਭਾਰਤ ਵਿੱਚ ਉਹਨਾਂ ਨੂੰ ਕਾਬਲ ਸੀਗੇ, ਜਿਨ੍ਹਾਂ ਨੇ ਮੰਨ ਲਓ ਸੰਵਿਧਾਨ ਲਿਖਿਆ। ਇਹ ਸੰਵਿਧਾਨ ਲਿਖਣਾ ਕੋਈ ਮਾੜੀ ਮੋਟੀ ਗੱਲ ਨਹੀਂ ਹੈਗੀ, ਬਹੁਤ ਵੱਡੀ ਗੱਲ ਆ, ਜਿਹਦੇ ਵਿੱਚ ਸਾਰੇ ਅਸੀਂ ਮੰਨ ਲਓ ਆਨੰਦ ਖੁਸ਼ੀਆਂ ਮਾਣਦੇ ਹਾਂ। ਪਰਿਵਾਰਾਂ ਵਿੱਚ, ਸਭ ਜਗ੍ਹਾ, ਸਭ ਜ਼ਿਲ੍ਹਿਆਂ ਵਿੱਚ, ਪੂਰੇ ਪੰਜਾਬ ਵਿੱਚ, ਅਲੱਗ-ਅਲੱਗ ਸਟੇਟਾਂ ਵਿੱਚ ਆਨੰਦ ਮਾਣਦੇ ਹਾਂ ਸਾਰੇ ਬਾਬਾ ਸਾਹਿਬ ਅੰਬੇਡਕਰ ਦੀ ਬਦੌਲਤ ਆ। ਬਾਬਾ ਸਾਹਿਬ ਨੇ ਇਕੱਲਾ ਕੱਲਾ ਐਸਸੀ ਸਮਾਜ ਨੂੰ ਨਹੀਂ, ਉਹਨੇ ਸਭ ਸਮਾਜ ਨੂੰ ਉੱਪਰ ਚੱਕਿਆ ਆ। ਇਸ ਲਈ ਸਭ ਵਧਾਈ ਦੇ ਪਾਤਰ ਆ।
ਮੈਂ ਸਾਰਿਆਂ ਨੂੰ ਗਣਤੰਤਰ ਦਿਵਸ ਦੇ ਉੱਤੇ ਬਹੁਤ ਬਹੁਤ ਲੱਖ ਲੱਖ ਵਧਾਈ ਦਿੰਦਾ ਆ। ਸਾਨੂੰ ਸੰਵਿਧਾਨ ਮਿਲਿਆ ਸੀਗਾ ਔਰ ਇਸ ਸੰਵਿਧਾਨ ਦੀ ਬਦੌਲਤ ਅੱਜ ਅਸੀਂ ਇੱਥੇ ਝੰਡਾ ਚੜ੍ਹਾਉਣ ਲਈ ਜਾਂ ਇੱਥੇ ਜਿੱਥੇ ਕਿੱਥੇ ਵੀ ਹੈਗੇ ਆ ਖੜੇ ਹੋਣ ਦੇ ਹੱਕਦਾਰ ਹੋਏ ਆ, ਨਹੀਂ ਤਾਂ ਸਾਨੂੰ ਕੋਈ ਨਹੀਂ, ਸਾਡੇ ਸਮਾਜ ਨੂੰ ਕੋਈ ਨਹੀਂ ਪੁੱਛਦਾ ਸੀਗਾ।
ਗਣਤੰਤਰ ਦਿਵਸ ਤੇ ਇਕੱਤਰ ਹੋਏ ਸਾਰੇ ਬੀਬੀਓ, ਭੈਣੋ ਤੇ ਭਰਾਵੋ ਅਤੇ ਬੱਚਿਓ, ਅੱਜ ਜੋ ਗਣਤੰਤਰਤਾ ਦਾ ਦਿਵਸ ਯਾਨੀ 26 ਜਨਵਰੀ, ਜੋ ਕਿ 26 ਜਨਵਰੀ 1950 ਨੂੰ ਭਾਰਤ ਦਾ ਲਿਖਿਆ ਹੋਇਆ ਸੰਵਿਧਾਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦੁਆਰਾ ਲਾਗੂ ਕੀਤਾ ਗਿਆ ਸੀਗਾ, ਜਿਸ ਦੇ ਵਿੱਚ ਜਿਹੜਾ ਸਾਡਾ ਸਾਰਾ ਸਮਾਜ, ਸ਼ੂਦਰ ਸਮਾਜ ਹਜ਼ਾਰਾਂ ਸਾਲਾਂ ਤੋਂ ਗੁਲਾਮ ਸੀ, ਕੋਈ ਅਧਿਕਾਰ ਨਹੀਂ ਸੀ, ਬਰਾਬਰਤਾ ਦਾ ਅਧਿਕਾਰ ਨਹੀਂ ਸੀ, ਸਕੂਲ ਜਾਣ ਦਾ ਅਧਿਕਾਰ ਨਹੀਂ ਸੀ, ਸਾਂਝੀਆਂ ਜਗ੍ਹਾ ਤੇ ਜਾਣ ਦਾ ਅਧਿਕਾਰ ਨਹੀਂ ਸੀ।
ਹਲੇ ਬੋਲਣ ਦੇ ਬਟਾ।
ਸੰਵਿਧਾਨ ਲਾਗੂ ਹੋਣ ਤੋਂ ਬਾਅਦ ਔਰਤ, ਮਰਦ, ਬੱਚੇ, ਗਰੀਬ, ਅਮੀਰ ਸਭ ਬਰਾਬਰ ਕੀਤੇ ਗਏ, ਜਿਸ ਦਾ ਫਾਇਦਾ ਅੱਜ ਭਾਰਤ ਦਾ ਹਰ ਗਰੀਬ ਤੋਂ ਗਰੀਬ, ਹਰ ਔਰਤ ਅੱਜ ਆਨੰਦ ਲੈ ਰਹੇ ਆ। ਜੇ ਅਸੀਂ ਆਪਣੇ ਨਾਲ ਦੇ ਗੁਆਂਢੀ ਦੇਸ਼ਾਂ ਵਿੱਚ ਦੇਖੀਏ, ਬੰਗਲਾਦੇਸ਼, ਜਿੱਥੇ ਕਿੰਨੀ ਉਥਲ ਪੁਥਲ ਮਚੀ ਹੈ, ਉੱਥੇ ਦੀ ਪ੍ਰਧਾਨ ਮੰਤਰੀ ਨੂੰ ਦੇਸ਼ ਛੱਡ ਕੇ ਭੱਜਣਾ ਪਿਆ। ਇਸੇ ਤਰ੍ਹਾਂ ਪਾਕਿਸਤਾਨ, ਜਿਨ੍ਹਾਂ ਨੂੰ ਭਾਰਤ ਵਰਗਾ ਸੰਵਿਧਾਨ ਨਹੀਂ ਮਿਲਿਆ, ਕਿਉਂਕਿ ਉਹਨਾਂ ਦੇ ਕੋਲ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਵਰਗਾ ਸੂਝਵਾਨ ਨੇਤਾ ਨਾ ਹੋਣ ਕਰਕੇ ਉਹ ਅਜਿਹੇ ਡੈਮੋਕ੍ਰੇਸੀ ਤੋਂ ਵਾਂਝੇ ਰਹਿ ਗਏ, ਜਿਹਦੇ ਕਰਕੇ ਉੱਥੇ ਬਾਰ-ਬਾਰ ਰਾਜ ਪਲਟੇ, ਫੌਜੀ ਰਾਜ ਪਲਟੇ ਹੁੰਦੇ ਆ। ਲੋਕਾਂ ਦੀ ਹਾਲਤ ਮਾੜੀ ਹੈ, ਔਰਤਾਂ ਦੀ ਹਾਲਤ ਮਾੜੀ ਹੈ। ਉਸ ਦੇ ਨਾਲ ਅਫਗਾਨਿਸਤਾਨ, ਸੀਰੀਆ, ਈਰਾਨ, ਇਰਾਕ, ਜਿੱਥੇ ਔਰਤਾਂ ਨੂੰ ਪੈਰ ਦੀ ਜੁੱਤੀ ਬਣਾ ਕੇ ਰੱਖਿਆ ਹੋਇਆ ਅੱਜ ਵੀ। ਸੋ ਅਸੀਂ ਸੁਭਾਗੇ ਹਾਂ ਕਿ ਜਿੱਥੇ ਭਾਰਤ ਦੇ ਵਿੱਚ ਅੱਜ ਔਰਤ ਮਰਦ ਨਾਲੋਂ ਮਰਦ ਦੇ ਬਰਾਬਰ ਖੜੀ ਹੈ, ਅੱਜ ਉਹ ਪਾਇਲਟ ਵੀ ਆ, ਰਾਸ਼ਟਰਪਤੀ ਵੀ ਆ, ਡੀਸੀ ਵੀ ਆ। ਸੋ ਇਸ ਕਰਕੇ ਅੱਜ ਭਾਰਤ ਦਾ ਸੰਵਿਧਾਨ, ਜਿਹਨੂੰ ਅੱਜ ਉਹ ਮਾਨੂਵਾਦੀ ਮਾਨਸਿਕਤਾ ਵਾਲੇ ਲੋਕ ਅੱਜ ਵੀ ਮੰਨਣ ਨੂੰ ਤਿਆਰ ਨਹੀਂ ਹੈ, ਜਿਹੜੇ ਕਿ ਬਾਰ-ਬਾਰ ਉਹਨੂੰ ਬਦਲਣ ਦੀਆਂ ਗੱਲਾਂ ਕਰਦੇ ਆ, ਤਾਂ ਅਸੀਂ ਏਕਤਾ ਦਾ ਸਬੂਤ ਦਈਏ, ਆਪਣੇ ਭਾਰਤ ਦੇ ਸੰਵਿਧਾਨ ਦੀ ਰਾਖੀ ਕਰੀਏ। ਸੋ ਇਸ ਕਰਕੇ ਅੱਜ ਆਓ ਇਕੱਤਰ ਹੋਈਏ, ਅਸੀਂ ਏਕੇ ਦਾ ਸਬੂਤ ਦੇ ਕੇ ਭਾਰਤ ਦੇ ਸੰਵਿਧਾਨ ਦੀ ਰਾਖੀ ਕਰੀਏ।
ਸਾਰੇ ਸਾਥੀਆਂ ਦਾ ਪੁਰਹੀਰਾਂ ਪਹੁੰਚਣ ਤੇ ਬਹੁਤ-ਬਹੁਤ ਧੰਨਵਾਦ ਕਰਦਾ। ਇਹ ਜੋ ਗਣਤੰਤਰ ਦਿਵਸ ਹੈ, ਇਹ ਸਾਡੇ ਲਈ ਦਿਵਸ ਨਹੀਂ, ਇਹ ਸਾਡੇ ਲਈ ਕਹਿ ਲਓ ਵੀ ਸਾਡੇ ਸਮਾਜ ਲਈ ਇਹ ਬਹੁਤ ਵੱਡਾ ਪੁਰਬ ਹੈ। ਬਾਬਾ ਸਾਹਿਬ ਨੇ ਸਾਨੂੰ ਇੰਨਾ ਸਨਮਾਨ ਬਖਸ਼ਿਆ ਹੈ ਕਿ ਅਸੀਂ ਅੱਜ ਆਜ਼ਾਦੀ ਨਾਲ ਘੁੰਮ ਸਕਦੇ ਹਾਂ, ਵਧੀਆ ਕੱਪੜੇ ਪਾ ਸਕਦੇ ਹਾਂ। ਇਸ ਜੋ ਵੀ ਹੈ, ਇਹ ਜੋ ਵੀ ਦੇਣ ਹੈ, ਇਹ ਬਾਬਾ ਸਾਹਿਬ ਦੀ ਹੈ।
ਆਪਣੇ ਬਾਬੂ ਕਾਂਸ਼ੀ ਰਾਮ ਜੀ ਦੇ ਪੀਏ ਸਾਹਿਬ, ਸੈਕਟਰੀ ਸਾਹਿਬ, ਸਾਡੇ ਵਿੱਚ ਪਹੁੰਚੇ ਆ, ਉਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਜੀ। ਹੁਣ ਮੈਂ ਬੇਨਤੀ ਕਰੂੰਗਾ 2 ਮਿੰਟ ਲਈ ਆਪਣੇ ਸੈਕਟਰੀ ਸਾਹਿਬ ਬਾਬੂ ਕੰਸ਼ੀ ਰਾਮ ਜੀ ਦੇ ਪੀਏ ਸਾਹਿਬ 2 ਮਿੰਟ ਲਈ ਆਪਣੇ ਵਿਚਾਰ ਰੱਖਣਗੇ।
ਸਭ ਰਲ ਮਿਲ ਖੁਸ਼ੀਆਂ ਮਨਾਓ, ਭਾਗ ਜਾਗੇ ਸੁੱਤੇ ਸੁੱਤੇ। ਸਭ ਰਲ ਮਿਲ ਖੁਸ਼ੀਆਂ ਮਨਾਓ, ਭਾਗ ਜਾਗੇ ਸੁੱਤੇ ਸੁੱਤੇ। ਵੀ ਭਾਗ ਕਿੱਦਾਂ ਜਾਗੇ? ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜੋ ਸੰਵਿਧਾਨ ਬਣਾਇਆ, ਉਹਦੇ ਵਿੱਚ ਸਾਨੂੰ ਫੰਡਾਮੈਂਟਲ ਰਾਈਟਸ, ਸਾਡੇ ਅਧਿਕਾਰ, ਸਾਡੇ ਮੌਲਿਕ ਅਧਿਕਾਰ ਸਾਨੂੰ ਲੈ ਕੇ ਦਿੱਤੇ। ਉਹਨਾਂ ਅਧਿਕਾਰਾਂ ਨੂੰ ਜਦੋਂ ਲਾਗੂ ਕੀਤਾ ਗਿਆ ਤਾਂ ਐਸਸੀ ਬੀਸੀ ਸਮਾਜ ਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ। ਅੱਜ ਵੀ ਅਸੀਂ ਉਹਨਾਂ ਫੰਡਾਮੈਂਟਲ ਰਾਈਟਸ ਦੇ ਆਧਾਰ ਤੇ, ਮੌਲਿਕ ਅਧਿਕਾਰਾਂ ਦੇ ਆਧਾਰ ਤੇ ਜਿਹੜੇ ਸਾਨੂੰ ਮਿਲੇ ਸੰਵਿਧਾਨ ਦੇ ਅੰਦਰ, ਉਹਦੇ ਆਧਾਰ ਦੇ ਉੱਤੇ ਅਸੀਂ ਅੱਜ ਮੌਜ ਕਰ ਰਹੇ ਹਾਂ। ਅੱਜ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਆ।
jai bhim, ਜੈ ਭਾਰਤ। ਮੈਂ ਅਮਨਦੀਪ ਸਿੰਘ, ਸਰਪੰਚ ਚੱਗਰਾਂ। ਅੱਜ 26 ਜਨਵਰੀ ਗਣਤੰਤਰ ਦਿਵਸ ਤੇ ਸਮੂਹ ਪੰਜਾਬ ਵਾਸੀ, ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਨਾਲ ਹੀ ਮੈਂ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਕਹਿਣਾ ਚਾਹੁੰਦਾ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਸਿਹਤ ਵੱਲ ਧਿਆਨ ਦਿਓ ਤੇ ਆਪਣੇ ਪਰਿਵਾਰਾਂ ਨੂੰ ਸਹੀ ਢੰਗ ਨਾਲ ਆਪਣੇ ਪਰਿਵਾਰਾਂ ਦੀ ਪਾਲਣ ਪੋਸ਼ਣ ਕਰੋ। ਜੋ ਪੰਜਾਬ ਵਿੱਚ ਨਸ਼ਿਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ ਇਸ ਵੇਲੇ, ਬਹੁਤ ਹੀ ਇਹਨਾਂ ਤੋਂ ਸਾਨੂੰ ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਮੈਂ ਨੌਜਵਾਨ ਪੀੜ੍ਹੀ ਨੂੰ ਇਹੀ ਗੱਲ ਕਹਿੰਦਾ ਵੀ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੀ ਸਿਹਤ ਵੱਲ ਧਿਆਨ ਦਿਓ।
jan punjabi news ਤੇ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਲਈ ਸਾਡੇ YouTube channel ਨੂੰ
ਸਬਸਕ੍ਰਾਈਬਰ ਕਰੋ ਤੇ ਘੰਟੀ ਦਾ ਬਟਨ ਆਲ ਤੇ ਕਰੋ।
ਸ਼ੇਅਰ ਜ਼ਰੂਰ ਕਰੋ।